ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Ludhiana dairy farm ਤੇ ਜੀ। ਜਿਸ ਕਿਸੇ ਭਰਾ ਨੇ ਵੀ ਇਹੋ ਜਿਹੀ ਐਡ ਕਰਾਉਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਹੈ 62848 62029, 62848 62029। ਕਿਸਾਨ ਵੀਰੋ, ਅੱਜ ਦੀ ਵੀਡੀਓ ਫੇਰ ਬਣਾਉਣ ਆਪਾਂ ਪਹੁੰਚੇ ਹਾਂ ਬਾਈ ਕਰਨ ਕੋਲ। ਜੇਕਰ ਆਪਾਂ ਬਾਈ ਦੇ ਐਡਰੈਸ ਦੀ ਗੱਲ ਕਰੀਏ, ਬਾਈ ਦਾ ਪਿੰਡ ਹੈਗਾ ਮਾਛੀਆਂ ਕਲਾਂ, ਇਹ ਰਾਹੋਂ ਰੋਡ ਤੇ ਪਿੰਡ ਪੈ ਜਾਂਦਾ ਤੇ ਜ਼ਿਲ੍ਹਾ ਇਸ ਨੂੰ ਲੁਧਿਆਣਾ ਲੱਗਦਾ। ਆਜੋ ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰੀਏ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਵਧੀਆ ਵੀਰੇ, ਤੁਸੀਂ ਦੱਸੋ?
ਬਹੁਤ ਵਧੀਆ ਬਾਈ ਜੀ, ਤੁਸੀਂ ਸੁਣਾਓ ਜੀ।
ਬਾਈ ਪਹਿਲਾਂ ਤਾਂ ਆਪਣਾ ਨਾਂ ਤੇ ਐਡਰੈਸ ਕਨਫਰਮ ਕਰਾ ਦਿਓ।
ਵੀਰੇ ਨਾਮ ਮੇਰਾ ਕਰਨ ਆ ਜੀ, ਪਿੰਡ ਮੇਰਾ ਮਾਛੀਆਂ ਕਲਾਂ ਜੀ, ਜ਼ਿਲ੍ਹਾ ਲੁਧਿਆਣਾ ਜੀ ਆਪਣਾ, ਰਾਹੋਂ ਰੋਡ ਤੋਂ 1 ਕਿਲੋਮੀਟਰ ਅੰਦਰ ਨੂੰ ਆ ਕੇ ਵੀਰੇ ਪਿੰਡ ਆ ਜੀ।
ਠੀਕ ਹੈ ਵੀਰੇ। ਵੀਰੇ ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ ਇੱਕ ਵਾਰ।
ਹਾਂਜੀ, ਮੋਬਾਈਲ ਨੰਬਰ ਵੀਰੇ 7607298883 ਆ। ਜੇ ਕਿਸੇ ਨੇ WhatsApp ਕਰਨਾ 9814548919 ਆ ਵੀਰੇ।
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ,
ਤੇ ਵੀਰੇ ਅੱਜ ਦੀ ਵੀਡੀਓ 'ਚ ਕਿੰਨੀਆਂ ਗਾਵਾਂ ਦਿਖਾਣੀਆਂ?
ਅੱਜ ਦੀ ਵੀਡੀਓ 'ਚ ਵੀਰੇ 5 ਗਾਵਾਂ ਆਪਣੇ ਕੋਲ।
ਠੀਕ ਹੈ ਜੀ।
ਹਾਂਜੀ, ਤੇ ਪੰਜੇ ਵਿੱਚ ਦੋ ਕੀ ਸੂਈਆਂ ਹੋਈਆਂ ਤਾਜ਼ੀਆਂ, ਇੱਕ ਆਪਣੇ ਕੋਲ ਤੋਕੜ ਆ, ਦੋ ਸੂਣੇ ਵਾਲੀਆਂ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਵੀਰੇ। ਮਤਲਬ ਹਰ ਤਰ੍ਹਾਂ ਦੀ ਗਾਂ ਮਿਲ ਜੂਗੀ ਅੱਜ?
ਹਰ ਤਰ੍ਹਾਂ ਦੀ ਆ, ਵੀਡੀਓ ਐਂਡ ਤੱਕ ਦੇਖਿਆ ਕਰੋ, ਠੀਕ ਹੈ ਜੀ।
ਹਾਂਜੀ ਹਾਂਜੀ
ਜਿਹਨੇ ਆਪਣੇ ਕੋਲ ਆਉਣਾ ਪਹਿਲੇ ਬਾਹਰ ਬਾਜ਼ਾਰ ਘੁੰਮ ਕੇ ਆਵੇ, ਆਪਣਾ 5-10 ਹਜ਼ਾਰ ਦਾ ਫਰਕ ਮਿਲੂਗਾ।
ਹਾਂਜੀ ਵੀਰੇ।
ਹਰੇਕ ਵੀਡੀਓ 'ਚ ਆਪਾਂ ਵੰਸ਼ ਵੀਰੇ ਕਹਿੰਦੇ ਆ, ਠੀਕ ਹੈ ਤੇ ਨਹੀਂ ਵੀ ਰੇਟ ਆਪਣੇ ਕੋਲ ਜੇ ਆਉਣਾ ਕਿਸੇ ਨੇ ਪਹਿਲਾਂ ਘੁੰਮ ਕੇ ਬਾਹਰੋਂ ਫੇਰ ਆਪਣੇ ਕੋਲ ਆਵੇ, ਠੀਕ ਹੈ ਤੇ ਨਹੀਂ ਜਾਇਜ਼।
ਹਾਂਜੀ ਹਾਂਜੀ ਵੀਰੇ। ਹਾਂਜੀ, ਰੇਟ ਜਾਇਜ਼ ਹੀ ਹੁੰਦੇ ਆ ਬਾਈ ਆਪਣੇ? ਠੀਕ ਹੈ।
ਹਾਂਜੀ,
ਤੇ ਆ ਜਾ ਬਾਈ, ਇੱਕ ਨੰਬਰ ਲਈ ਤੋਂ ਸ਼ੁਰੂ ਕਰ ਲੈਂਦੇ ਹੈਗੇ ਆ।
ਆ ਜਾ ਵੰਸ਼ ਵੀਰੇ।
ਇਹਦੇ ਵੀਰੇ ਡਿਟੇਲ ਦੱਸੀ ਚੱਲੋ।
ਵੀਰੇ ਪਹਿਲੇ ਸੂਏ ਗਾਂ ਆ, ਕੋਈ ਦੂਏ ਲਾ ਲੇ, ਠੀਕ ਹੈ ਜੀ।
ਠੀਕ ਹੈ ਵੀਰੇ, ਠੀਕ ਹੈ ਵੀਰੇ।
ਸਾਂਭੀ ਨਹੀਂ ਹੋਈ ਕਿਸੇ ਨੇ।
ਹਾਂਜੀ ਵੀਰੇ।
ਦੁੱਧ ਵੰਸ਼ ਵੀਰੇ ਥੱਲੇ ਮਾਲਕਾਂ ਨੇ ਦੱਸਿਆ ਹੀ 10 ਕਿਲੋ ਆਪਾਂ ਨੂੰ, ਆਪਣੇ ਕੋਲ 8 ਤੋਂ ਬਾਹਰ ਦੁੱਧ ਹੈ ਇਹਦੇ ਥੱਲੇ, ਠੀਕ ਹੈ ਜੀ।
ਅੱਛਾ ਜੀ, ਅੱਛਾ ਜੀ। ਮਤਲਬ 8 ਤੋਂ ਉੱਤੇ 2 ਟਾਈਮ 4 ਟਾਈਮ ਮਿਲਕਿੰਗ ਕਰਾ ਦੋਗੇ?
ਦੋ ਟਾਈਮ ਚੋਲੇ ਵੀ, ਚਾਰ ਟਾਈਮ ਚੋਲੇ ਵੀ, ਖਾਣ ਪੀਣ ਦੀ ਚਾਰੂ ਆ ਫੁੱਲ ਲੈਣ, ਦੇਖ ਲਾ।
ਠੀਕ ਹੈ। ਖਾਣ ਪੀਣ ਨੂੰ ਪੂਰੀ ਚਾਰੂ ਆ ਗਈ ਨਾ ਬਾਈ।
ਹਾਂ, ਥਣ ਲੇਵਾ ਵਧੀਆ ਫਾੜੀ ਲੱਗਿਆ ਲੇਵਾ ਦੇਖ, ਦੇਖ ਕੱਦ ਵਧੀਆ ਥਣ ਥੁਣ ਲੱਗਿਆ, ਕੱਦ ਦੇਖ ਲੈ, ਹਾਈਟ ਕਿੰਨੀ ਆ ਬੱਚੀ ਦੀ,
ਹਾਂਜੀ, ਆ ਦੇਖੋ ਕੱਦ ਵੀ ਬਾਈ ਪੂਰਾ ਵੱਡਾ ਆ ਗਿਆ ਆ। ਥਣ ਥੁਣ ਪੂਰਾ ਚੰਗਾ ਲੱਗਾ ਗੈਪ ਤੇ। ਹਾਂਜੀ ਹਾਂਜੀ, ਆ ਕੱਦ ਦੇਖੋ ਬਾਈ ਦੇ ਨਾਲ ਖੜੀ ਜਜਮੈਂਟ ਲਾਓ।
ਫੁੱਲ ਵੱਡੀ ਬੱਚੀ ਆ, ਕੋਈ ਛੋਟੀ ਮੰਨ ਕੇ ਨਾ ਆਵੇ, ਠੀਕ ਹੈ।
ਹਾਂਜੀ ਹਾਂਜੀ, ਚੰਗੀ ਜਾਤ ਵਾਲੀ ਵੀ ਆ ਗਈ ਨਾ ਬਾਈ।
ਖਾਣ ਖੂਨ ਨੂੰ ਚਾਰੂ ਆ, ਦੇਖ ਲੈ ਬੋਦੀ ਵਾਲੀ ਬੱਚੀ ਆ, ਦੇਖ ਬੋਦੀ ਵਾਲੀ ਬੱਚੀ ਆ।
ਆ ਦੇਖੋ ਬੋਦੇ ਵਾਲੀ ਆ ਗਈ। ਆ ਦੇਖੋ ਫੇਸ ਕੁਆਲਿਟੀ ਦੇਖੋ। ਹਾਂਜੀ ਹਾਂਜੀ ਵੀਰੇ,
ਭਾ ਆਪਾਂ ਪਾਲਣ ਬੱਚੀ ਵਾਲਾ ਦੇ ਦੇਣਾ ਮੁੱਲ ਇਹਦਾ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ,
ਤੇ ਬਾਈ ਤਾਜੀ ਨੇ ਕਿੰਨਾ ਕੁ ਦੁੱਧ ਪਾਇਆ?
ਤਾਜੀ ਵੰਸ਼ ਪਹਿਲੇ ਸੂਏ ਸੂਈ ਆ, ਯਾਨੀ ਕਿ ਮਾਲਕ ਹੀ ਦੱਸਦੇ ਆ ਵੀ 17-18 ਕਿਲੋ ਚੋਇਆ, ਬਾਕੀ ਆਪਾਂ ਤੇ ਨਾ ਚੋਇਆ ਤੇ ਨਾ ਆਪਾਂ ਕਹਿੰਦੇ ਆ, ਠੀਕ ਹੈ।
ਹਾਂਜੀ ਹਾਂਜੀ, ਹੁੰਦਾ ਬਾਈ 8 ਤੋਂ ਬਾਹਰ ਹੈਗਾ।
8 ਤੋਂ ਬਾਅਦ ਠੰਡਾ, ਦੋ ਟਾਈਮ ਚੋਲੇ ਅਗਲਾ, ਚਾਰ ਟਾਈਮ ਚੋਲੇ, ਠੀਕ ਹੈ ਜੀ।
ਠੀਕ ਹੈ ਵੀਰੇ, ਠੀਕ ਹੈ ਵੀਰੇ, ਠੀਕ ਹੈ ਜੀ।
ਇੱਕ ਮੈਂ ਬੇਨਤੀ ਕਰਨਾ, ਜਿਹਨੇ ਹਨਾ ਵੀਡੀਓ 'ਚ ਆਪਾਂ ਸਾਰਾ ਕੁਝ ਦੱਸ ਦਿੰਦੇ, ਬਾਅਦ ਨੂੰ ਫੋਨ ਲਾ ਕੇ ਨਾ ਪੁੱਛਿਆ ਕਰੋ ਵੀਰੇ ਵੀਡੀਓ ਦੁਬਾਰਾ ਤੋਂ ਪਾ ਦੇ, ਏਦਾਂ ਵੀਰੇ ਟਾਈਮ ਨਹੀਂ ਇੰਨਾ ਹੁੰਦਾ, ਜਿਹਨੇ ਦੇਖਣੀ ਵੀਡੀਓ ਤੇ ਦੇਖ ਕੇ ਫੋਨ ਲਾ ਲਵੇ, ਠੀਕ ਹੈ ਜੀ।
ਹਾਂਜੀ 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 ਹਾਂਜੀ, ਠੀਕ ਹੈ ਵੀਰੇ, ਸਹੀ ਹੈ ਵੀਰੇ, ਸਹੀ ਹੈ।
ਹਾਂਜੀ,
ਤੇ ਬਾਈ ਤੋਰ ਲੈ ਇੱਕ ਵਾਰ ਤੋਰਾ ਦਿਖਾ ਦਈਏ। ਖਾਣ ਪੀਣ ਨੂੰ ਬਾਈ ਉੱਦਾਂ ਪੂਰੀ ਚਾਰੂ ਆ ਗਈ ਨਾ।
ਪੂਰੀ ਚਾਰੂ ਆ ਵੰਸ਼,
ਆ ਦੇਖੋ ਪੂਰੇ ਬੋਦੇ ਵਾਲੀ ਆ ਗਈ ਗਾ, ਚੰਗੀ ਬਰੀਡ ਚ ਆ ਗਈ ਗਾ। ਆ ਦੇਖੋ ਫੇਸ ਕੁਆਲਿਟੀ ਦੇਖੋ ਇੱਕ ਵਾਰ।
ਪੂਰੀ ਵੱਡੀ ਬੱਚੀ, ਕੋਈ ਛੋਟੀ ਮੰਨ ਕੇ ਨਾ ਆਵੇ।
ਸਹੀ ਹੈ ਵੀਰੇ, ਥਣ ਥੁਣ ਵੀ ਚੰਗਾ ਲੱਗਾ ਆ।
ਦੇਖ
ਬਾਈ ਕਿੰਨੇ ਕੁ ਟਾਈਮ ਦੀ ਸੂਈ ਆ?
ਸੂਈ ਵੰਸ਼ ਹੈਗੀ ਆ 2 ਤੋਂ 2.5 ਮਹੀਨਿਆਂ ਦੀ ਸੂਈ ਹੋਈ ਆ ਇਹ।
ਠੀਕ ਹੈ ਵੀਰੇ, ਠੀਕ ਹੈ ਜੀ,
ਮੈਂ ਇੱਥੇ ਮੰਨ ਲਓ ਕਿ 2 ਦੇ ਆਸ-ਪਾਸ ਹੀ ਸੂਈ ਆ ਬੱਚੀ।
ਸਹੀ ਹੈ ਵੀਰੇ। ਚੰਗੀ ਬਰੀਡ ਦੀ ਆ ਗਈ ਆ, ਕੱਦ ਵੀ ਪੂਰਾ ਵੱਡਾ ਆ ਗਿਆ।
ਤੇ ਬਾਈ ਕਹਿੰਦਾ 8 ਤੋਂ ਬਾਹਰ ਹੈਗਾ ਦੁੱਧ, ਦੋ ਟਾਈਮ ਚਾਰ ਟਾਈਮ ਤਸੱਲੀ ਕਰਕੇ ਲੈ ਕੇ ਜਾਓ ਕੋਈ ਵੀ।
ਦੋ ਟਾਈਮ ਕੋਈ ਚੋ ਲਵੇ, ਚਾਰ ਟਾਈਮ ਚੋ ਲਵੇ, ਹਰੇਕ ਤਰ੍ਹਾਂ ਦੀ ਆਪਣੀ ਤਸੱਲੀ ਗਾਰੰਟੀ ਆ।
ਹਰ ਤਰ੍ਹਾਂ ਦੀ ਤਸੱਲੀ ਬਾਈ, ਥਣਾ ਥੁਣਾ ਦੀ ਵੀ ਪੂਰੀ ਤਸੱਲੀ
ਥਣਾਂ ਦੀ ਗਾਰੰਟੀ ਜੇ ਕੋਈ ਭਾਰ ਸ਼ਰਲਾ ਛਿੱਟਾ ਕੋਈ ਥਣ ਵੱਧ ਘੱਟ ਹੋਵੇ ਜਾਂ ਪਸਮਾਨ ਘੱਟ ਕਰਦੀ ਹੋਵੇ, ਠੀਕ ਆ।
ਠੀਕ ਹੈ ਵੀਰੇ।
ਹਰੇਕ ਤਰ੍ਹਾਂ ਦੀ ਗਾਰੰਟੀ ਆ, ਜੇ ਭਾਰ ਵੀ ਮਾਰ ਦੇਵੇ, ਲੱਤ ਵੀ ਚੱਕ ਤਾਂ ਵੀ ਗਾਰੰਟੀ ਆ ਆਪਣੀ।
ਸਹੀ ਹੈ।
ਦੁੱਧ ਆਪਣਾ ਅਗਲਾ ਚੋ ਕੇ ਲੈ ਜਾਵੇ ਸੇਵਾ ਦਾ, ਠੀਕ ਹੈ ਜੀ।
ਤੇ ਬਾਈ ਸ਼ਾਮ ਦੀ ਮਿਲਕਿੰਗ ਕਿੰਨੇ ਵਜੇ ਕਰਦੇ ਹੋ?
ਸ਼ਾਮ ਦੀ ਮਿਲਕਿੰਗ ਵੀਰੇ ਹੋਈ 6:30 ਹੋ ਜਾਂਦੇ ਆ।
ਠੀਕ ਹੈ ਵੀਰੇ, ਤੇ ਆ ਟਾਈਮ ਦੇਖ ਸਕਦੇ ਹੋ 3 ਵਜੇ ਨੇ ਹਲੇ।
ਪੂਰਾ ਵਧੀਆ ਲੇਵਾ ਫਾੜੀ ਵਾਲਾ ਲੱਗਿਆ ਹੋਇਆ, ਜਿੱਦਾਂ ਇਹ ਗਾਵਾਂ ਲੱਗਿਆ
ਬਾਈ ਇਹਦਾ ਮੁੱਲ ਕਰ ਲੈ ਫਿਰ ਜਾਇਜ਼ ਜਿਹਾ। ਆ ਦੇਖੋ ਇੱਕ ਵਾਰ।
ਦੇਖ ਲੇਵਾ ਦੇਖ ਵੱਛੀ ਦਾ, ਹਜੇ ਤਾਂ ਪਏ ਆ 3 ਘੰਟੇ ਪਏ ਹੋਏ ਆ ਵੀਰੇ ਇਹਦੇ।
ਤੇ ਬਾਈ ਇਹਦਾ ਕੀ ਮੁੱਲ ਕਰਦੇ ਆ?
ਮੁੱਲ ਵੰਸ਼ ਜਾਇਜ਼ ਹੀ ਦੇਣਾ।
ਹਾਂਜੀ।
ਜੇ ਮੰਗਣ ਨੂੰ ਤਾਂ 40 45 ਨਹੀਂ ਮੰਗਣਾ, 32,000 ਦੀ ਦੇਣੀ ਆ ਬਸ।
ਆਫਰ ਹੋ ਗਿਆ ਬਾਈ ਫਿਰ ਤਾਂ।
ਆਫਰ ਹੀ ਆ, ਤੋਹਫਾ ਹੀ ਦੇਣਾ ਜਿਹੜਾ ਲੈ ਗਿਆ।
ਪੂਰੀ ਵਧੀਆ ਨਸਲ ਚ ਆ ਗਈ ਨਾ ਬਾਈ।
ਪੂਰੀ ਬਰੀਡ ਚ ਗਾਂ ਆ, ਦੇਖ ਲੈ।
jersey ਦੇ ਬਾਈ ਬੱਚੇ ਵਧੀਆ ਪਾਊਗੀ ਨਾ ਅੱਗੇ।
ਹਾਂ, ਫੁੱਲ ਵੱਡੀ ਹਾਈਟ ਵਾਲੀ ਗਾਂ ਆ,
ਕੱਦ ਵੀ ਪੂਰਾ, ਇੱਕ ਵਾਰ ਦੇਖੋ ਇਧਰੋਂ ਖੜ ਕੇ ਲੰਬਾਈ ਲੰਬੂਈ ਦੇਖੋ ਗਾਂ ਦੀ। ਆ ਜਾ ਬਾਈ 2 ਨੰਬਰ ਵਾਲੀ ਗਾਂ।
ਲੇਵਾ ਦਿਖਾ ਦੇ ਫਾੜੀ ਵਾਲਾ ਪੂਰਾ।
ਅਡਰ ਕੁਆਲਿਟੀ ਵੀ ਪੂਰੀ ਚੰਗੀ ਆ ਗਈ ਆ।
ਦਿਖਾ ਦੇ ਦੇ।
ਤੇ ਬਾਈ ਆ ਜਾ 2 ਨੰਬਰ ਵਾਲੀ ਗਾਂ, ਇਹਦੀ ਡਿਟੇਲ ਦੱਸੀਏ।
ਵੰਸ਼ ਵੀਰੇ ਆਪ ਇਹ ਗਾਂ ਤੀਏ ਸੂਏ ਕਹਿ ਲੈ, ਕੋਈ ਦੂਏ ਸੂਏ ਕਹਿ ਲਵੇ।
ਠੀਕ ਹੈ ਵੀਰੇ।
ਉਹ ਜੱਜਮੈਂਟ ਆਪੇ ਲਾ ਲਵੇ ਵਾਲਾ, ਠੀਕ ਹੈ ਨਾ।
ਹਾਂਜੀ ਵੀਰੇ।
ਫੁੱਲ ਹਾਈਟ ਵਾਲੀ ਗਾਂ ਆ, ਵਜ਼ਨ ਵਾਲੀ ਗਾਂ ਆ, ਛੋਟੀ ਗਾਂ ਨਹੀਂ ਹੈਗੀ।
ਬਾਈ ਨਾਲ ਖੜੀ ਦੀ ਹਾਂਜੀ ਵੀਰੇ।
ਠੀਕ ਹੈ ਜੀ। ਤੇ ਸੂਈ ਨੂੰ ਇਹਨੂੰ ਦਿਨ ਹੋ ਗਏ ਅੱਜ 6 ਤੋਂ 7 ਦਿਨ ਹੋ ਗਏ, ਉਹ ਬੱਚਾ ਜੀ ਇਹਦੇ ਮਗਰ ਨਾੜੂਆ ਨਾਲ ਹੀ ਆ।
ਠੀਕ ਹੈ ਵੀਰੇ, ਉਧਰ ਬਾਈ ਦਿਖਾ ਦਾਂਗੇ।
ਹਾਂ, ਪੂਰਾ ਥਣ ਥੁਣ ਵਧੀਆ ਲੱਗਿਆ ਦੇ।
ਆ ਦੇਖੋ, ਅਡਰ ਕੁਆਲਿਟੀ ਪੂਰੀ ਟੌਪ ਦੀ ਆ।
ਪੂਰੀ ਵਧੀਆ।
ਪੂਰਾ ਚੰਗਾ ਲੱਗਾ।
ਪੂਰੀ ਵਧੀਆ ਵਹਿੜੀ ਆ ਕੋਈ।
ਵਜਨ ਵੀ ਬਾਈ ਪੂਰਾ ਆ ਗਿਆ।
ਪੂਰਾ ਵਜਨ ਆ ਵੀਰੇ, ਚਵਾਈ ਵੀ ਮੋਟੀ ਆ, ਕੋਈ ਸ਼ਰਲਾ ਛਿੱਟਾ ਨਹੀਂ ਕੋਈ।
Hf ਬਰੀਡ ਚ ਆ ਗਈ ਬਾਈ ਪੂਰੀ।
Hf ਬਰੀਡ ਆ ਵੀਰੇ ਫੁੱਲ।
ਆ ਦੇਖੋ, ਖਾਣ ਨੂੰ ਵੀ ਪੂਰੀ ਚਾਰੂ ਹੈਗੀ ਆ।
ਜਿਹੜੇ ਭਾਅ ਆਪਾਂ ਦੇਣੇ ਆ ਬਾਹਰ ਨਹੀਂ ਮਿਲਣਾ, ਤੈਨੂੰ ਪਤਾ ਹੀ ਆ। ਮੈਨੂੰ ਬਾਈ ਪੁੱਛਦੇ ਆ ਵੀ ਕਿੱਥੋਂ ਲਿਆਉਣਾ ਵਹਿੜੀਆਂ, ਵੀਰੇ ਆਪਾਂ ਘਰਾਂ ਚੋਂ ਹੀ ਲਈਦੀਆਂ, ਕਿਸੇ ਵਪਾਰੀ ਤੋਂ ਵਹਿੜੀ ਨਹੀਂ ਲਈਦੀ, ਠੀਕ ਹੈ ਨਾ।
ਠੀਕ ਹੈ, ਨਫੇ ਬਾਈ ਜਾਇਜ਼ ਹੁੰਦੇ ਹੈਗੇ ਆ।
ਨਫੇ ਦੇ ਵੀਰੇ ਆਪਾਂ ਕਹਿ ਕੇ ਵੀ ਲੈ ਲਈਦਾ, ਜੇ ਕਿਸੇ ਨੂੰ 10 ਵੀ ਦੇਈਦਾ ਵੀ ਇੰਨੇ ਦੀ ਲਈ ਆ, ਠੀਕ ਆ। ਆਪਾਂ ਇਹ ਨਹੀਂ ਹੈਗਾ ਵੀ 10,000 ਲੈਣਾ ਜਾਂ 5 ਲੈਣਾ, ਠੀਕ ਹੈ ਨਾ।
ਹਾਂਜੀ ਵੀਰੇ।
ਆਪਾਂ ਦੇਣ ਦੀ ਕਰੀਦੀ ਆ ਬਸ, ਆਪਾਂ ਇਹ ਕਹਿੰਦੇ ਵੀ ਵਹਿੜੀਆਂ ਵਿਕੀ ਜਾਣ, ਖੜਨ ਨਾ।
ਸਹੀ ਹੈ, ਸਹੀ ਹੈ ਵੀਰੇ।
ਠੀਕ ਹੈ ਨਾ।
ਤੇ ਬਾਈ 6-7 ਦਿਨਾਂ ਦੀ ਸੂਈ ਥੱਲੇ ਕਿੰਨਾ ਕੁ ਦੁੱਧ ਆ?
ਦੁੱਧ ਵੰਸ਼ ਵੀਰੇ ਆਪਾਂ ਕਹਿਣ ਨੂੰ ਚਾਹੇ ਝੱਗ ਵਾਲਾ 22 ਕਹਿ ਲਾ, 23 ਕਹਿ ਲਾ, ਇਹ ਚਵਾ ਕੇ ਦੇਣਾ 18 ਤੋਂ ਪਲੱਸ ਚਵਾ ਦਾਂਗੇ। 19-20 ਲੀਟਰ ਦੇ ਨੇੜੇ ਚਵਾ ਦੇਵਾਂਗੇ ਦੁੱਧ ਆਪਾਂ, ਠੀਕ ਆ।
ਮਤਲਬ 18-19 ਕਿਲੋ ਦੁੱਧ ਹੈਗਾ ਬਾਈ।
ਦੋ ਟਾਈਮ ਚਵਾ ਕੇ ਤਸੱਲੀ ਕਰਾ ਕੇ ਦੇਵਾਂਗੇ।
ਤੇ ਜੇ ਕੋਈ ਬਾਈ ਆਨਲਾਈਨ ਲੈਣਾ ਹੋਵੇ, ਵੀਡੀਓ ਕਾਲ ਤੇ ਵੀ ਚਵਾ ਦੋਗੇ ਬਾਈ?
ਜੇ ਆਨਲਾਈਨ ਅਗਲਾ ਲਊ, ਅਗਲੇ ਦੇ ਘਰ ਦੀ 2 ਦਿਨ ਦੀ ਗਾਰੰਟੀ ਆ ਆਪਣੀ।
ਠੀਕ ਹੈ ਵੀਰੇ।
ਜੇ ਕੋਈ ਭਾਰ ਪਿੱਛਾ ਮਾਰੇ, ਕੋਈ ਥਣ ਵੱਧ ਘੱਟ ਹੋਵੇ, ਦੁੱਧ ਨਾਲ ਅਗਲੇ ਦੇ ਘਰ ਦੇਵੇ, ਬਾਕੀ ਅਗਲੇ ਦਾ ਅੱਗੇ ਸੇਵਾ ਦਾ।
ਸਹੀ ਹੈ ਵੀਰੇ।
ਠੀਕ ਹੈ ਤੇ ਨਹੀਂ?
ਇੱਕ ਵਾਰ ਥਣ ਥੁਣ ਦੇਖੋ।
ਥਣ ਪੂਰਾ ਵਧੀਆ ਦੇ।
ਪੂਰਾ ਚੰਗਾ ਲੱਗਾ ਹੋਇਆ।
ਮੁੱਠੀ ਦਾ ਥਣ ਲੱਗਿਆ ਹੋਇਆ।
ਪੂਰੀ ਟੌਪ ਦੀ ਆ ਗਈ। ਮਗਰ ਬਾਈ ਬੱਚਾ ਆ ਗਿਆ।
ਮਗਰ ਬੱਚਾ ਵੀਰੇ ਇਹਦੇ।
ਬਾਈ ਤੋਰ ਲਿਆ, ਇਹਦਾ ਵੀ ਤੋਰਾ ਦਿਖਾ ਦਈਏ।
ਤੋਰ ਨੂੰ ਰਹਿਣ ਹੀ ਦੇ ਯਾਰ, ਬਾਈ ਨਾਲ ਚੱਲਦੀ ਪਈ ਆ ਗੱਲ, ਬੈਠੇ ਹੋਏ ਦਿਖਾ ਦੇ।
ਠੀਕ ਹੈ ਜੀ, ਆ ਦੇਖੋ ਜੀ।
ਠੀਕ ਹੈ ਕਿ ਨਹੀਂ?
ਗਾਹਕ ਆਏ ਹੋਏ ਨੇ ਬਾਈ।
ਗਾਹਕ ਆਏ ਹੋਏ ਆ, ਆਪਾਂ ਚੱਲਦੀ ਪਈ, ਮੁੱਲ ਆਪਾਂ ਦੱਸ ਦਿੰਨੇ ਆ, ਜੇ ਉਹਦੇ ਨਾਲ ਗੱਲ ਬਣੀ ਤੇ ਫੇਰ ਆਪਾਂ ਕਰ ਲਵਾਂਗੇ।
ਤੇ ਕੀ ਮੁੱਲ ਕਰਦਾ ਬਾਈ ਇਹਦਾ?
ਇਹ ਦੇਣੀ ਆ ਬਾਈ 60,000 ਦੀ ਆਪਾਂ। ਮੁੱਲ 85 ਨਹੀਂ ਕਰਨਾ, 95 ਨਹੀਂ ਕਰਨਾ, ਬਾਹਰ ਕੋਈ ਘੁੰਮ ਕੇ ਦੇਖ ਲੈ, 20 ਕਿਲੋ ਵਾਲੀ ਕੋਈ ਦਿੰਦਾ ਨਹੀਂ ਹੈਗਾ।
ਸਹੀ ਹੈ ਵੀਰੇ, ਵਿੱਚੋਂ ਮਾੜਾ ਮੋਟਾ ਮਾਨ ਹੋ ਜਾਊਗਾ।
ਹਾਂ, ਮਾਨ ਤਾਨ ਕਰ ਦਾਂਗੇ ਬਾਈ, ਇਹਦੇ ਨਾਲ ਸੌਦਾ ਚੱਲਦਾ ਪਿਆ, ਜੇ ਬਣ ਗਈ ਤਾਂ ਫੇਰ ਆਪਾਂ ਉਹਨਾਂ ਨੂੰ ਹੀ ਦੇ ਦੇਣੀ ਆ।
ਠੀਕ ਹੈ ਵੀਰੇ, ਠੀਕ।
ਹਾਂ।
ਆ ਜਾ ਬਈ ਫਿਰ ਅਗਲੀ ਗਾਂ ਦੀ ਡਿਟੇਲ ਦੱਸ ਦਈਏ।
ਆ ਜਾ ਵੰਸ਼।
ਇਹਦੇ ਵੀਰੇ ਡਿਟੇਲ ਦੱਸੀ ਚੱਲ।
ਇਹ ਦੂਏ ਸੂਏ ਗਾਂ ਸੂਣੀ ਆ ਵੰਸ਼ ਵੀਰੇ।
ਅੱਛਾ ਜੀ, ਗੱਭਣ ਆ ਗਈ?
ਹਾਂ, ਗੱਭਣ ਆ ਵੀਰੇ।
ਕਿੰਨਾ ਕੁ ਟਾਈਮ ਕੱਢਦੀ ਹੈ ਵੀਰੇ?
ਇਹਦੇ ਵੀਰੇ ਮਾਲਕਾਂ ਨੇ 7-8 ਤਰੀਕ ਦੇ ਦਿਨ ਦੱਸਿਆ ਪੂਰੇ, ਕਹਿੰਦੇ 7 ਨੂੰ ਹੋ ਜਾਣੇ, ਯਾਨੀ ਕਿ ਇੱਕ ਅੱਧਾ ਦਿਨ ਵੱਧ ਕੀ ਘੱਟ ਕੀ।
ਠੀਕ ਹੈ ਬਾਈ।
ਪੂਰੀ ਝੋਲ ਵਾਲੀ ਵੱਛੀ ਆ ਦੇ।
ਆ ਦੇਖੋ, ਗੈਪ ਬਾਈ ਪੂਰਾ ਹੈਗਾ ਲੀਟਰ।
ਦੇਖ।
ਪੂਰੀਆਂ ਵਲ ਢਿੱਲਾਂ ਕੱਢੂਗੀ ਜਦੋਂ ਇਹਨੇ ਸੂਣਾ ਹੈਗਾ। ਥਣ ਥੁਣ ਵੀ ਚੰਗਾ ਲੱਗਾ ਬਾਈ।
ਮਾਲਕ ਦੱਸਦੇ ਆ ਵੰਸ਼ ਵੀਰੇ, 17-18 ਕਿਲੋ ਦੁੱਧ ਚੋਇਆ।
ਅੱਛਾ ਜੀ, ਉਹਦਾ ਵੀ ਚੰਗੀ ਆ ਗਈ।
ਪੂਰੀ ਵਜਨ ਵਾਲੀ ਵਹਿੜੀ ਆ, ਹਾਂ, ਕੱਦ ਕਾਠ ਵਾਲੀ ਆ, ਕੋਈ ਛੋਟੀ ਮੰਨ ਕੇ ਨਾ ਆਵੇ।
ਕੱਦ ਪੂਰੀ ਚਾਰੂ ਆ। ਕੱਦ ਇਹਦਾ ਵੀ ਵਧੀਆ ਆ ਗਿਆ।
ਭਰ ਪਿੱਛੇ ਦੀ ਗਾਰੰਟੀ ਆ ਆਪਣੀ, ਥਣਾਂ ਦੀ ਗਾਰੰਟੀ ਆ।
ਇਹਦੀ ਵੀ ਬਾਈ।
ਹਾਂ, ਭਰ ਪਿੱਛੇ ਦੀ ਗਾਰੰਟੀ, ਥਣਾਂ ਦੀ ਗਾਰੰਟੀ ਆ ਵੀਰੇ ਆਪਣੀ।
ਕਿੰਨਵੇਂ ਸੂਏ ਸੂਣਾ ਬਾਈ ਇਹਨੇ?
ਦੂਏ ਸੂਏ ਸੂਣਾ ਵੀਰੇ।
ਅੱਛਾ ਜੀ, ਤੇ ਪਿਛਲੇ ਸੂਏ ਬਾਈ ਕਿੰਨਾ ਕੁ ਦੁੱਧ ਪਾਇਆ?
ਮਾਲਕ ਕਹਿੰਦੇ ਆ ਵੀਰੇ 17 ਤੋਂ ਪਲੱਸ ਚੋਇਆ ਸੀ, ਬਾਕੀ ਅਗਲੇ ਦੇ ਸੇਵਾ ਦਾ, ਠੀਕ ਆ। ਆਪਾਂ ਨਹੀਂ ਕਹਿੰਦੇ।
ਐਤਕੀ ਵੀ ਬਾਈ ਇੰਨਾ ਕੁ ਪਾ ਜਾਊਗੀ?
ਐਤਕੀ ਮੇਰੇ ਹਿਸਾਬ ਨਾਲ ਤਜਰਬੇ ਨਾਲ 20 ਕਿਲੋ ਦੁੱਧ ਚੋ ਲਾਂਗੇ ਜੀ ਆਪਣੇ ਕੋਲ।
ਜਿੱਦਾਂ ਦਾ ਵੀ ਮੌਸਮ ਆ ਗਿਆ ਤਾਂ ਪਾਈ ਦਊਗੀ 20 ਕਿਲੋ।
ਹਾਂਜੀ, ਪੂਰੀ ਵਜਨ ਵਾਲੀ ਵਹਿੜੀ, ਕੋਈ ਛੋਟੀ ਮੰਨ ਕੇ
Hf ਬਰੀਡ ਚ ਆ ਗਈ ਇਹ ਵੀ ਬਾਈ।
ਕੋਈ ਛੋਟੀ ਮੰਨ ਕੇ ਨਾ ਆਵੇ, ਸੀਲ ਸਾਊ ਆ ਪੂਰੀ, ਦੇਖ ਲਾ।
ਠੰਡੀ ਵੀ ਪੂਰੀ ਆ, ਇੱਕ ਵਾਰ ਥਣ ਦੇਖੋ, ਨੇੜਿਓਂ ਦੇਖੋ ਇੱਕ ਵਾਰ।
ਥਣ ਬਹੁਤ ਵਧੀਆ ਲੱਗੇ।
ਪੂਰੀਆਂ ਵਲ ਢਿੱਲਾਂ ਕੱਢ ਕੇ ਸੂਊਗੀ।
ਹਾਂਜੀ ਹਾਂਜੀ।
ਤੋਰ ਲੈ ਬਾਈ, ਇਹਦਾ ਵੀ ਤੋਰਾ ਦਿਖਾ ਦਈਏ। ਆ ਦੇਖੋ, ਇੱਕ ਫੇਸ ਕੁਆਲਿਟੀ ਦੇਖੋ, ਸ਼ਾਈਨਿੰਗ ਵੀ ਪੂਰੀ ਆ ਗਈ ਗਾਂ ਚ, ਚੰਗੀ ਆ ਗਈ।
ਇਹ ਰਾਤ ਹੀ ਆਪਣੇ ਕੋਲ ਸਾਰਾ ਮਾਲ ਆਇਆ ਵੰਸ਼।
ਠੀਕ ਹੈ ਵੀਰੇ, ਠੀਕ ਹੈ ਜੀ। ਆ ਦੇਖੋ।
ਤੈਨੂੰ ਪਤਾ ਹੀ ਆਪਣੇ ਕੋਲ ਇੱਕ ਦਿਨ ਹੀ ਬਸ ਰਹਿੰਦੀਆਂ ਇਹ।
ਸਹੀ ਹੈ ਵੀਰੇ, ਸ਼ਾਈਨਿੰਗ ਸ਼ੂਨਿੰਗ ਵੀ ਪੂਰੀ ਆ ਗਈ ਗਾਂ ਦੇ ਵਿੱਚ। ਬਾਈ ਕਹਿੰਦਾ
ਪੂਰੀ ਵਧੀਆ ਵਹਿੜੀ ਟੌਪ ਦੀ ਆ ਵੰਸ਼।
ਹਾਂਜੀ, ਵਲ ਢਿੱਲਾਂ ਬਾਈ ਪੂਰੀਆਂ ਕੱਢੂਗੀ ਨਾ ਸੂਣ।
ਹਾਂਜੀ ਹਾਂਜੀ।
ਤੇ ਬਾਈ ਇਹਦਾ ਕੀ ਮੁੱਲ ਕਰਦੇ ਆ ਜਾਇਜ਼?
ਵੰਸ਼, ਮੁੱਲ ਐਡੀਆਂ ਦੇ ਵੱਛੀਆਂ ਦਾ ਲੋਕੀ 85-80 ਮੰਗਦੇ ਆ।
ਹਾਂਜੀ ਵੀਰੇ।
ਠੀਕ ਹੈ ਨਾ, ਆਪਾਂ ਜਿਹੜੀ ਦੇ ਦੇਣੀ ਆ ਬਸ ਇੱਕੋ ਹੀ ਹਾਂ ਜਾਂ ਨਾ 60,000 ਦੀ ਦੇਣੀ ਆ।
ਠੀਕ ਹੈ ਬਾਈ, ਮੌਕੇ ਤੇ ਬਾਈ ਮਾੜਾ ਮੋਟਾ ਮਾਨ ਕਰ ਦੇਂਗਾ?
ਕਰ ਦਾਂਗੇ ਵੀਰੇ, 2000 ਛੱਡ ਦਾਂਗੇ, 58,000 ਲਵਾਂਗੇ ਇਹਦਾ।
ਠੀਕ ਹੈ ਵੀਰੇ, ਠੀਕ ਹੈ।
ਹਾਂ।
ਉਹਦਾ ਵੀ ਠੰਡੀ ਵੀ ਪੂਰੀ?
ਪੂਰੀ ਠੰਡੀ ਆ ਦੇ।
ਠੀਕ ਹੈ ਵੀਰੇ, ਆ ਜਾ ਬਾਈ, ਅਗਲੀ ਗਾਂ ਦੀ ਡਿਟੇਲ ਦੱਸ ਦਈਏ।
ਆ ਜਾ, ਦੇਖ ਨਗੀਨਾ ਵੰਸ਼।
ਦੇਖੋ, Hf ਬਰੀਡ ਚ ਆ ਗਈ ਗਾਂ।
ਫੁੱਲ ਬਰੀਡ ਵਾਲੀ ਵੱਛੀ ਆ, ਮਗਰ ਵੱਛੀ, ਮਗਰ ਆਪ ਵੀ ਵੱਛੀ, ਮਗਰ ਮਗਰ ਵੀ ਵੱਛੀ ਆ।
ਮਗਰ ਵੀ ਵੱਛੀ ਆ ਗਈ ਬਾਈ। ਦੇਖੋ, ਚੰਗੀ ਵੱਛੀ ਆ ਗਈ ਮਗਰ ਵੀ।
ਹਾਂ ਹਾਂ।
ਤੇ ਬਾਈ ਕਿੰਨੇ ਟਾਈਮ ਦੀ ਸੂਈ ਆ?
ਇਹਨੂੰ 3 ਤੋਂ 4 ਦਿਨ ਹੋ ਗਏ ਵੰਸ਼ ਵੀਰੇ। ਦੇਖ ਲੈ, ਨਾੜੂਆ ਵੀ ਨਾਲ ਹੀ ਆ, ਦੇਖ ਲੈ।
ਨਾੜੂਆ ਨਾਲ ਹੈਗਾ, 3-4 ਦਿਨਾਂ ਦੀ ਸੂਈ ਆ। ਤੇ ਬਾਈ ਕਿੰਨੀ ਕੁ ਬੌਲੀ ਤੋਂ ਸਟਾਰਟ ਹੋਈ ਆ?
ਹੈਗੀ ਵੰਸ਼ ਵੀਰੇ 11 ਤੋਂ 12 ਕਿਲੋ ਇਹਦੇ ਥੱਲੇ ਇਸ ਟਾਈਮ।
11-12 ਕਿਲੋ ਤੋਂ ਸਟਾਰਟ ਹੋਈ ਆ। ਦੇਖੋ।
ਪਲੂਣ ਵੱਛੀ ਆ, ਆਪ ਦੰਦੋਂ ਛਿੱਗੀ ਆ ਹਜੇ।
ਅੱਛਾ ਜੀ, ਠੀਕ ਹੈ।
ਦੇਖ ਥਣ।
ਅਡਰ ਕੁਆਲਿਟੀ ਵੀ ਬਾਈ ਚੰਗੀ ਹੈਗੀ ਆ।
ਪੂਰੀ ਚੰਗੀ ਆ ਜੀ।
ਥਣ ਥੁਣ ਵੀ ਚੰਗਾ ਲੱਗਾ।
ਪੂਰੀ ਵਧੀਆ ਟੌਪ ਦੀ ਵਹਿੜੀ ਆ।
ਠੀਕ ਹੈ ਵੀਰੇ, ਆ ਇੱਕ ਵਾਰ ਅਡਰ ਕੁਆਲਿਟੀ ਨੇੜਿਓਂ ਦੇਖੋ, ਚੰਗੀ ਆ ਗਈ।
ਚੰਗੀ ਵੱਛੀ ਆ ਪੂਰੀ।
ਪਹਿਲੇ ਸੂਏ ਸੂਈ ਆ ਬਾਈ?
ਪਹਿਲੇ ਸੂਏ ਪਲੂਣੀ ਸੂਈ ਆ ਵੰਸ਼।
ਠੀਕ ਹੈ ਵੀਰੇ, ਵਧੀਆ Hf ਚ ਆ ਗਈ ਨਾ ਵੀਰੇ?
ਹਾਂ, ਪਿਓਰ ਬਰੀਡ ਵਾਲੀ, ਕੋਈ ਕੱਦ ਵੱਡਾ ਨਾ ਮੰਨ ਕੇ, ਕੱਦ ਹਿਸਾਬ ਦਾ ਹੀ ਆ, ਠੀਕ ਹੈ।
ਠੀਕ ਹੈ ਵੀਰੇ।
ਉਹ ਆਪਾਂ ਅਗਲੇ ਨੂੰ ਦੂਰੋਂ ਆਉਣਾ ਹੋਵੇ, ਆਪਾਂ ਪਹਿਲੇ ਹੀ ਦੱਸ ਦਿੰਦੇ ਆ, ਠੀਕ ਹੈ ਨਾ?
ਠੀਕ ਹੈ। ਤੇ ਬਾਈ ਦੁੱਧ ਕਿੰਨੇ ਕੁ ਤੋਂ ਸਟਾਰਟ ਹੋਈ ਹੈ? 11-12 ਤੋਂ?
11-12 ਕਿਲੋ ਹੈਗਾ, 15 ਤੱਕ ਦੇ।
ਦੋ ਟਾਈਮ ਚਾਰ ਟਾਈਮ ਤਸੱਲੀ ਕਰਾ ਦੇਂਗਾ ਬਾਈ?
ਮੈਂ ਕਹਿੰਦਾ 10 ਦਿਨ ਅਗਲਾ ਚੋ ਲਵੇ।
ਠੀਕ ਹੈ ਵੀਰੇ, ਇਹ ਵੀ ਤੋਰ ਲੈ ਬਾਈ, ਇਹਦਾ ਵੀ ਤੋਰਾ ਦਿਖਾ ਦਈਏ।
15 ਕਿਲੋ ਚਵਾ ਦੂ ਵੱਛੀ ਦੁੱਧ ਪਲੂਣੀ, ਬਾਕੀ ਸੇਵਾ ਦਾ ਅਗਲੇ।
ਮਗਰ ਵੀ ਵੱਛੀ ਆ ਗਈ, ਇਹ Hf ਬਰੀਡ ਚ ਆ ਗਈ ਹੈ ਗਾਂ। ਥਣ ਥੁਣ ਦੇਖੋ ਇੱਕ ਵਾਰ ਨੇੜਿਓਂ, ਚੰਗਾ ਲੱਗਾ ਹੋਇਆ, ਪਹਿਲੇ ਸੂਏ ਸੂਈ ਹੈਗੀ ਆ। 15 ਕਿਲੋ ਬਾਈ ਦੁੱਧ ਦਊਗੀ ਆਰਾਮ ਨਾਲ?
ਪੂਰਾ ਆਰਾਮ ਨਾਲ ਵੀਰੇ, ਬਰੀਡ ਵਾਲੀ ਆ, ਜੇ ਇਹਨੇ ਨਾ ਦਿੱਤਾ ਦੇਣਾ ਕਿਹਨੇ?
ਸਹੀ ਹੈ ਵੀਰੇ। ਤੇ ਇਹਦਾ ਬਾਈ ਹਾਂਜੀ।
ਆਪਣੇ ਕੋਲ ਵੀ ਰਾਤ ਹੀ ਆਈ ਇਹ। ਇਹ ਆਪਾਂ ਮੁੱਲ ਨਹੀਂ ਕਰਨਾ, ਜਿਹੜੇ ਲੈਣੇ ਆਪਾਂ 50,000 ਲੈਣਾ ਆ।
ਠੀਕ ਹੈ ਜੀ।
ਮੁੱਲ ਕਰਨ ਨੂੰ 55 ਕਰਾ ਲਓ, ਚਾਹੇ 60 ਕਰਾ ਲਓ, ਚਾਹੇ 65 ਕਰਾ ਲਓ, ਠੀਕ ਹੈ ਨਾ?
ਵਿੱਚ ਬਾਈ ਮੌਕੇ ਤੇ ਮਾੜਾ ਮੋਟਾ ਕਰ ਦੀਂ ਬਾਈ ਮਾਨ।
ਛੋਟ ਹੀ ਛੱਡਾਂਗੇ ਵੀਰੇ।
ਠੀਕ ਹੈ ਵੀਰੇ।
ਆ ਜਾ ਬਈ, ਲਾਸਟ ਵਾਲੀ ਗਾਂ ਦੀ ਡਿਟੇਲ ਦੱਸੀਏ।
ਇਹ ਵੀ ਵੰਸ਼ ਵੀਰੇ ਦੂਏ ਸੂਏ ਸੂਣੀ ਆ।
ਠੀਕ ਹੈ ਜੀ।
Jersey ਕ੍ਰੋਸ ਦੀ ਗਾਂ ਆ, ਵਧੀਆ ਸੀਲ ਸਾਊ ਆ, ਦੇਖ ਲੈ।
ਠੀਕ ਹੈ।
ਥਣ ਥੁਣ ਇਹਨੂੰ ਵੀ ਬੜਾ ਲੱਗਿਆ ਦੇ।
ਥਣ ਥੁਣ ਦੇਖੋ, ਪੂਰਾ ਚੰਗਾ ਲੱਗਾ ਹੋਇਆ।
ਚੰਗਾ ਥਣ ਥੁਣ ਵਧੀਆ, ਢਿੱਲ ਢੁੱਲ ਬਹੁਤ ਇਹਦੇ ਵੀ ਦਿਨ 7-8 ਨੂੰ ਹੀ ਪੂਰੇ ਆ।
ਹੈਗੀ ਆ। ਅੱਛਾ ਜੀ, ਠੀਕ ਹੈ ਜੀ। ਥਣ ਥੁਣ ਵੀ ਪੂਰਾ ਟੌਪ ਦਾ ਲੱਗਾ ਨਾ ਬਾਈ?
ਚੰਗਾ ਥਣ ਥੁਣ ਵਧੀਆ ਲੱਗਿਆ।
ਵਜਨ ਬਾਈ ਪੂਰਾ ਹੈਗਾ ਨਾ?
ਪੂਰਾ ਵਧੀਆ ਵਜਨ ਆ, ਕੋਈ ਹੌਲੀ ਨਹੀਂ ਹੈਗੀ।
ਤੇ ਕਿੰਨਵੇਂ ਸੂਏ ਸੂਣਾ ਬਾਈ ਇਹਨੇ?
ਦੂਜੇ ਸੂਏ ਸੂਣਾ ਵੰਸ਼।
ਅੱਛਾ ਜੀ, ਇਹਨੇ ਵੀ ਦੂਜੇ ਸੂਏ ਸੂਣਾ।
ਹਾਂਜੀ।
ਤੇ ਕਿੰਨਾ ਕੁ ਦੁੱਧ ਪਾਊਗੀ ਬਾਈ ਐਤਕੀ?
ਦੁੱਧ 14-15 ਕਿਲੋ ਤਾਂ ਦਊਗੀ ਵੰਸ਼, ਜ਼ਿਆਦਾ ਨਹੀਂ ਜੇ।
ਫੈਟ ਚੰਗਾ ਹੋਊਗਾ ਨਾ ਬਾਈ?
ਫੈਟ ਹਾਂ, ਅੱਗੇ ਗਰਮੀ ਵਾਲੀ ਆ, ਅੱਗੇ ਗਰਮੀ ਦੇ ਵਿੱਚ ਚੱਲੂਗੀ ਇਹ।
ਚੰਗੀ ਆ ਗਈ ਆ ਦੇਖੋ।
ਪੂਰੀ ਵਧੀਆ, ਕੋਈ ਛੋਟੀ ਜ਼ਿਆਦੀ ਵੀ ਹੈ ਨਹੀਂ, ਨਾ ਜ਼ਿਆਦੀ ਵੱਡੀ ਆ।
ਹਾਂਜੀ ਹਾਂਜੀ ਵੀਰੇ, ਘਰ ਰੱਖਣ ਨੂੰ ਚੰਗੀ ਆ ਗਈ ਨਾ ਬਾਈ। ਤੇ ਬਾਈ ਇਹ ਵੀ ਤੋਰ ਲੈ, ਇਹਦਾ ਵੀ ਤੋਰਾ ਦਿਖਾ ਦਈਏ। Jersey ਕ੍ਰੋਸ ਚ ਆ ਗਈ। ਇਹਨੇ ਵੀ ਪੂਰੀਆਂ ਵਾਲ ਢਿੱਲਾਂ ਕੱਢ ਕੇ ਸੂਣਾ ਹੈਗਾ। ਅਡਰ ਕੁਆਲਿਟੀ ਦੇਖੋ ਇਹਦੀ ਵੀ। ਥਣ ਥੁਣ ਬਾਈ ਪੂਰਾ ਚੰਗਾ ਇਹਦੀ ਵੀ ਬਾਈ ਹਰ ਤਰ੍ਹਾਂ ਦੀ ਤਸੱਲੀ ਆ?
ਪੂਰਾ ਵਧੀਆ ਥਣ ਲੱਗਿਆ। ਤਸੱਲੀ ਆ ਵੀਰੇ ਆਪਣੀ ਭਰ ਪਿੱਛੇ ਦੀ ਥਣਾਂ ਦੀ।
ਠੀਕ ਹੈ ਜੀ। ਤੇ ਇਹਦਾ ਬਾਈ ਕੀ ਮੁੱਲ ਕਰਦੇ ਆ ਜਾਇਜ਼?
ਮੁੱਲ ਵੰਸ਼ ਇਹ ਦੇ ਦਾਂਗੇ 45 ਦੀ।
ਤੇ ਬਾਈ ਆਫਰ ਹੈਗਾ
ਦੋ ਫ੍ਰੀ? ਹਾਂ, ਉਹ ਕਿਰਾਇਆ ਫ੍ਰੀ ਆ ਜੋੜੇ ਤੇ ਆਪਣਾ 50 ਕਿਲੋਮੀਟਰ ਤੱਕ।
ਜੋੜੇ ਤੇ ਕਿਰਾਇਆ free ਆ।
ਹਾਂ।
ਠੀਕ ਹੈ ਜੀ।
ਬਾਕੀ ਅਗਲਾ ਆਪਣਾ ਨਹੀਂ, ਜੇ ਕਿਸੇ ਨੇ ਦੂਰੋਂ ਆਉਣਾ, ਰਹਿਣ ਦਾ ਵੀ ਪ੍ਰਬੰਧ ਆ, ਖਾਣ ਪੀਣ ਦਾ ਸਾਰਾ ਹੀ ਆਪਣੇ ਕੋਲ, ਗੱਡੀ ਵੀ ਦੇ ਦੇਵਾਂਗੇ ਅਗਲੇ ਨੂੰ।
ਠੀਕ ਹੈ ਵੀਰੇ। ਠੀਕ ਹੈ, ਠੀਕ ਹੈ ਵੀਰੇ।
ਹਾਂਜੀ।
ਤੇ ਬਾਈ ਹਰ ਪਸ਼ੂ ਦੀ ਹਰ ਤਰ੍ਹਾਂ ਦੀ ਤਸੱਲੀ ਆ ਗਈ?
ਤਸੱਲੀ ਆ ਵੀਰੇ, ਥਣਾਂ ਤੋਂ ਲੈ ਕੇ ਭਰ ਪਿੱਛੇ ਤੱਕ ਆਪਣੀ ਗਾਰੰਟੀ ਆ।
ਠੀਕ ਹੈ ਵੀਰੇ, ਠੀਕ ਹੈ ਜੀ।
ਅਗਲੇ ਦੇ ਘਰ ਦੀ ਵੀ 2 ਦਿਨ ਦੀ ਗਾਰੰਟੀ ਆ, ਹੋਰ ਦੱਸ ਆਪਣੀ।
ਠੀਕ ਹੈ ਵੀਰੇ।
ਗਾਵਾਂ ਦੀ ਕੋਈ ਦਿੰਦਾ ਨਹੀਂ ਗਾਰੰਟੀ, ਤੈਨੂੰ ਪਤਾ ਹੀ, ਆਪਾਂ ਫੇਰ ਵੀ ਜਿਗਰਾ ਰੱਖ ਕੇ ਦੇ ਦਈਦੀ।
ਸਹੀ ਹੈ ਵੀਰੇ। ਜਿਸ ਕਿਸੇ ਭਰਾ ਨੂੰ ਕੋਈ ਵੀ ਗਾਂ ਪਸੰਦ ਆਵੇ, ਉਹ ਬਾਈ ਨਾਲ ਸੰਪਰਕ ਕਰ ਸਕਦਾ। ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।